ਹੁਣ ਬਾਰਾਂ ਦਾ ਟਾਈਮ ਹੋ ਗਿਆ ਸੀ, ਦੁਪਹਿਰ ਦੇ ਬਾਰਾਂ ਵੱਜ ਗਿਆ ਤੇ ਇੱਧਰ ਆਪਾਂ ਚਾਹ ਲਾਤੀ ਆ, ਜਿਵੇਂ ਕਿ ਉਧਰ ਉਹ ਸੀ ਮਠਿਆਈ ਲੱਗੀ ਵੀ ਆ ਤੇ ਬਰਾਤ ਹੋਣ ਆਈ ਆ। ਆਹ ਸੀ ਦੇਖੋ ਵੱਜੀ ਜਾਂਦੇ ਆ ਢੋਲ ਢਮੱਕਾ ਤੇ ਭੰਗੜੇ ਸ਼ੰਗੜੇ ਪਈ ਜਾਂਦੇ ਆ। ਅੱਜ ਆ ਡੇਲੀ ਵਲੌਗ ਚੈਲੰਜ ਦਾ ਦਸਵਾਂ ਦਿਨ ਤੇ ਅੱਜ ਫੇਰ ਉਸੇ ਪੈਲਸ 'ਚ ਆ ਗਏ, ਸਰਦਾਰ ਪੈਲਸ 'ਚ ਭਗਤੇ। ਤੇ ਤੁਹਾਨੂੰ ਪਤਾ ਹੀ ਆ ਕੰਮ ਆਪਣਾ ਹਨਾ ਵੇਟਰ ਪਾਰਟੀ ਦਾ, ਤੁਸੀਂ ਸਾਰੇ ਵਲੌਗ ਵੇਖਦੇ ਆ, ਚੰਗੇ ਕਮੈਂਟ ਕਮੈਂਟ ਆਈ ਜਾਂਦੇ ਹਨਾ, ਵਧੀਆ ਲੱਗਦਾ, ਉਸੇ ਨਾਲ ਫੇਰ ਮੋਟੀਵੇਟ ਹੁੰਨੇ ਆ ਤੇ ਫੇਰ ਚੱਕ ਲਈਦਾ ਕੈਮਰਾ, ਫੇਰ ਚਲੋ ਹੁਣ ਵਲੌਗ ਬਣਾਉਂਦੇ ਆ। ਅੱਜ ਸਵੇਰੇ ਥੋੜੇ ਸੁਨੇਹਾ ਆਏ ਸੀ, ਸੱਤ ਕੁ ਵਜੇ ਅਸੀਂ ਆ ਗਏ ਸੀਗੇ ਤੇ ਆਉਣ ਸਾਰ ਤੁਹਾਨੂੰ ਕੱਲ ਵੀ ਦੱਸਿਆ ਸੀ, ਅੱਜ ਫੇਰ ਦੱਸ ਦਿੰਨੇ ਆ। ਪਹਿਲਾਂ ਲੱਗਦਾ ਹੁੰਦਾ ਸਾਰਾ ਐਲ ਉਲ ਵੀ ਖਾਣਾ ਖੁਣਾ ਉਹ ਅੰਦਰ ਲੱਗਦਾ ਹੁੰਦਾ ਤੇ ਅੱਜ ਬਾਹਰ ਦੀ ਤਿਆਰੀ ਕਰਨੀ ਆ, ਘੱਟ ਥੋੜਾ ਜਿਹਾ ਅੱਜ ਜ਼ਿਆਦੇ ਆ, ਵੱਡਾ ਪ੍ਰੋਗਰਾਮ ਆ, ਉਸੇ ਕਰਕੇ ਬਾਹਰ ਲਾਉਣਾ ਅੱਜ ਸਾਰਾ ਖਾਣਾ ਵੀ ਤੇ ਸਟਾਲਾਂ ਵੀ। ਤੇ ਉਹਦੀ ਸਾਨੂੰ ਤਿਆਰੀ ਥੋੜੀ ਜਿਹੀ ਤਗੜੀ ਕਰਨੀ ਪੈਣੀ ਸੀ, ਸਾਰਾ ਟੇਬਲ ਟੂਲ ਪੱਟ ਕੇ ਇੱਧਰ ਲੈ ਕੇ ਆਉਣੇ ਪੈਣੇ ਸੀ ਹਨਾ, ਤੇ ਉਸੇ ਕਰਕੇ ਥੋੜੇ ਸੁਨੇਹਾ ਆਏ ਸੀ ਤੇ ਟੇਬਲ ਲਈ ਆਉਂਦੇ ਸੀਗੇ ਤੇ ਮੈਂ ਸੋਚਿਆ ਚਲੋ ਵਲੌਗ ਸਟਾਰਟ ਕਰਦੇ ਪਹਿਲਾਂ। ਇੱਧਰ ਜਿਵੇਂ ਕਿ ਆਹ ਰੇਹੜੀ ਦੇ ਲੱਦੇ ਪਿਆ ਟੇਬਲ, ਇੱਧਰ ਲੱਗੂਗਾ ਖਾਣਾ, ਇੱਥੇ ਕਰਨੀ ਹੈ ਤਿਆਰੀ। ਤੇ ਜਦੋਂ ਤਿਆਰੀ ਕਰਤੀ ਪੂਰੀ ਇੱਥੇ ਸਜਾਦਾ ਹਨਾ, ਫੇਰ ਤੁਹਾਨੂੰ ਘੈਂਟ ਲੱਗੂਗਾ। ਹਜੇ ਤਾਂ ਘੈਂਟ ਨਹੀਂ ਲੱਗ ਰਿਹਾ, ਹਜੇ ਟੇਬਲ ਟੂਬਲ ਆ ਲੱਦੇ ਪਿਆ, ਇੱਧਰ ਤਿਆਰੀ ਹੋਈ ਜਾਂਦੀ ਹੈ ਪਾਣੀ ਦੀ ਤੇ ਸਟਾਲਾਂ ਸਟੂਲਾਂ ਵੀ ਇੱਥੇ ਲੱਗਣੀਆਂ, ਦਿਖਾਵਾਂਗੇ ਅੱਜ ਘੈਂਟ ਲੱਗੂਗਾ ਪ੍ਰੋਗਰਾਮ ਤੁਹਾਨੂੰ, ਬਾਹਰ ਰਹੂਗਾ ਤੇ ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਅਸੀਂ ਆਪਣੇ ਏਰੀਏ ਦੀ ਤਿਆਰੀ ਕਰਤੀ ਆ, ਜਿਵੇਂ ਕਿ ਆਹ ਸਟੈਂਡ ਸਟੂੰਡ ਲਾਤੇ, ਆਹ ਸਿਲਵਰ ਰੋਲ ਲਾਤਾ ਸਟੈਂਡਰ ਤੇ, ਬਸ ਆਪਣੀ ਤਿਆਰੀ ਆ, ਠੀਕ ਆ। ਇੱਧਰ ਵੀ ਮੈਟ ਮੂਟ ਵੈਸ ਗਿਆ, ਇੱਧਰ ਹੋ ਗਈ ਤਿਆਰੀ ਤੇ ਇੱਧਰ ਜਿੱਧਰ ਮਠਿਆਈ ਲੱਗਣੀ ਆ ਉਹ ਵੀ ਆਪਣੀ ਤਿਆਰੀ ਹੋ ਗਈ। ਇੱਧਰ ਪਾਣੀ ਵਾਲਾ ਕਾਊਂਟਰ ਵੀ ਰੈਡੀ ਹੋ ਗਿਆ ਤੇ ਇੱਧਰ ਕੁਰਸੀਆਂ ਕੁਰਸੀਆਂ ਲੱਗ ਗਈਆਂ, ਟੋਟਲ ਤਿਆਰੀ ਹੋ ਗਈ। ਹੁਣ ਆਪਾਂ ਵਿਹਲੇ ਆ, ਚੱਲਦੇ ਆ ਹੁਣ ਆਪਾਂ ਅੰਦਰ ਨੂੰ ਤੇ ਦੇਖਦੇ ਆ ਦੂਜੇ ਆਪਣੇ ਨਾਲ ਦੇ ਕੀ ਕੁਛ ਕਰੀ ਜਾਂਦੇ ਆ ਤੇ ਬਾਹਰ ਵੀ ਚੱਲਾਂਗੇ, ਸਲਾਦ ਸਲੂਦ ਵੀ ਕੱਟੀ ਜਾਂਦੇ ਸ਼ਾਇਦ, ਤੇ ਚੱਲਦੇ ਆ ਹੁਣ ਕੇਰਾ ਆਪਾਂ ਅੰਦਰ ਦਿਖਾਉਂਦੇ ਆ ਨਾ ਤੁਹਾਨੂੰ। ਦਾ ਵਰਦੀ ਪਾਉਣ ਦੀ ਤਿਆਰੀ ਚੱਲੀ ਜਾਂਦੀ ਆ, ਲਾਈ ਜਾਂਦੇ ਆ ਆਪਣੇ ਆਪਣੇ ਕੋਟ ਕੂਟ ਜੇ ਤੇ ਵਰਦੀ ਪਾਉਣਗੇ। ਹੁਣ ਵਰਦੀ ਪਾਉਣ ਦੀ ਤਿਆਰੀ ਚੱਲੀ ਜਾਂਦੀ ਆ, ਫਿਰ ਇਹ ਤੋਂ ਬਾਅਦ ਗਿਣਤੀ ਹੋਊਗੀ ਤੇ ਚੱਲਦੇ ਆ ਉਧਰਲੀ ਸਾਈਡ ਦਿਖਾਉਂਦੇ ਆ ਤੇ ਨਾਲੇ ਰਸੋਈਆਂ 'ਚ ਜਾ ਕੇ ਆਉਂਦੇ ਹੁਣ ਆਪਾਂ। ਆਮਲੇਟ ਬਣੀ ਜਾਂਦਾ ਇੱਧਰ, ਹੂੰ ਆਮਲੇਟ ਇੱਧਰ, ਇੱਧਰ ਸਬਜ਼ੀਆਂ ਸੁਬਜ਼ੀਆਂ ਆਵੇ, ਕਲੇਜੀ ਪੋਟਾ, ਕਲੇਜੀ ਪੋਟਾ ਵੀ ਚੱਲੂਗਾ। ਇੱਧਰ ਵੀ ਸਬਜ਼ੀਆਂ ਬਣੀ ਜਾਂਦੀਆਂ ਤੇ ਪਕੌੜੇ ਸ਼ਕੌੜੇ ਆ ਬਣਾ ਕੇ ਰੱਖੇ ਪਏ ਆ ਡੇਲੀ ਦਾ। ਇੱਥੇ ਤੁਹਾਨੂੰ ਦਿਖਾਉਣਾ ਹੁੰਦਾ ਨਾ, ਇੱਧਰਲੇ ਸਾਈਡ ਤੋਂ ਹੀ ਆਹ ਪਕੌੜੇ ਬਣੇ ਪਏ ਆ, ਇੱਧਰ ਚਿਕਨ ਬਣੀ ਜਾਂਦਾ, ਚਿਕਨ ਫਰਾਈ ਹੋਈ ਜਾਂਦੇ ਆ, ਰੋਟੜ ਰਗੜਾਂਗੇ। ਮੱਛੀ ਮੁੱਛੀ ਤਾਂ ਹੈ ਨਹੀਂ ਅੱਜ, ਥੋੜਾ ਜਿਹਾ ਕਸ ਘੱਟ ਰਹੂਗਾ। ਅੱਜ ਦੇਖੋ ਯਾਰ ਕਿੰਨਾ ਤਕੜਾ ਵਿਊ ਆਉਂਦਾ ਬਾਹਰ ਆਣਾ ਅੱਜ। ਹੁਰੇ ਬਾਈ ਰਹੂਗੀ ਵਿੱਚ ਆ ਟੈਂਟ ਦਿਸੂਗਾ, ਅੱਜ ਘੈਂਟ ਆਊਗਾ ਵਿਊ ਸਾਰੇ। ਤੇ ਹੁਣ ਗਿਣਤੀ ਹੋਣ ਲੱਗੀ ਆ, ਕੇਰਾ ਚੱਲਦੇ ਆ ਗਿਣਤੀ ਕਰਾਉਂਦੇ ਆ। ਦੇਖੋ ਅੱਜ ਕਿੰਨੀ ਵੱਡੀ ਲਾਈਨ ਆ ਗਈ, ਇੰਨੀ ਵੱਡੀ ਲਾਈਨ ਹੋ ਗਈ ਅੱਜ ਤਾਂ। ਤੇ ਇੱਧਰ ਘਰ ਦੇ ਬੰਦੇ ਆ। ਹੁਣ ਕਢਾਉਣ ਲੱਗੇ ਆ ਪਕੌੜੇ ਵੇਟਰ ਪਾਰਟੀ ਵਾਸਤੇ, ਜਿਵੇਂ ਕਿ ਆ ਆ ਗਏ ਪਾਲਕ ਪਕੌੜਾ, ਇੱਧਰ ਬ੍ਰੈਡ ਕੱਟੀ ਜਾਂਦੇ ਆ, ਗੋਭੀ ਪਕੌੜਾ, ਇਹ ਕਢਾਉਂਦੇ ਆ ਕੇਰਾ ਕੰਮ ਵਾਲੇ ਬੰਦੇ ਖਾਵਾਂਗੇ, ਫੇਰ ਕੰਮ ਤੇ ਲੱਗਾਂਗੇ। ਹੁਣ ਖਾਣ ਲੱਗੇ ਸੀ ਪਕੌੜੇ, ਗੋਭੀ ਪਕੌੜਾ, ਪਾਲਕ ਪਕੌੜਾ, ਇੱਧਰ ਹਰੀ ਸੌਸ, ਇੱਧਰ ਟੋਮੈਟੋ ਸੌਸ। ਹੁਣ ਬਾਰਾਂ ਦਾ ਟਾਈਮ ਹੋ ਗਿਆ ਸੀ, ਦੁਪਹਿਰ ਦੇ ਬਾਰਾਂ ਵੱਜ ਗਿਆ ਤੇ ਇੱਧਰ ਆਪਾਂ ਚਾਹ ਲਾਤੀ ਆ, ਜਿਵੇਂ ਕਿ ਉਧਰ ਉਹ ਸੀ ਮਠਿਆਈ ਲੱਗੀ ਵੀ ਆ ਤੇ ਇੱਧਰ ਲੱਗੇ ਹੋਏ ਆ ਪਕੌੜੇ। ਪਕੌੜੇ ਉਹੀ ਹੁੰਦੇ ਆ ਡੇਲੀ ਦੇ ਹਨਾ, ਜਿਹੜੇ ਹੁੰਦੇ ਆ ਪਹਿਲਾਂ ਕੱਲ੍ਹ ਤੁਹਾਨੂੰ ਦਿਖਾਏ ਸੀਗੇ, ਕੀ ਵਾਰ-ਵਾਰ ਦਿਖਾਉਣਾ। ਬਾਕੀ ਬੰਦੇ ਬਦਲੀ ਜਾਂਦੇ ਰਹਿੰਦੇ ਹਨਾ, ਅੱਜ ਕੋਈ ਹੋਰ ਆ, ਕੱਲ੍ਹ ਨੂੰ ਕੋਈ ਹੋਰ ਆ। ਅੱਜ ਸੇਖੇ ਪਿੰਡ ਦਾ ਪ੍ਰੋਗਰਾਮ ਆ, ਆਪਣੇ ਗੁਆਂਢ ਹੀ ਆ ਸੇਖਾ ਪਿੰਡ, ਉਸ ਪਿੰਡ ਦਾ ਪ੍ਰੋਗਰਾਮ ਆ।
ਬਾਕੀ ਚੱਲੀ ਜਾਂਦਾ ਇੱਧਰ ਕੰਮ। ਮਠਿਆਈ ਇੱਧਰ ਲੱਗੀ ਪਈ ਆ ਤੇ ਠੰਡੇ ਉਹ ਸੀ ਉੱਧਰ ਲੱਗੇ ਪਿਆ, ਠੰਡਾ ਠੰਡਾ ਤੇ ਚਾਹ। ਇੱਧਰ ਕੌਫੀ ਤੇ ਸਟਾਲਾਂ, ਇੱਧਰ ਸਟਾਲਾਂ ਫਰੂਟ ਵਗੈਰਾ ਇੱਧਰ ਲੱਗਿਆ ਹੋਇਆ। ਢਾਈ ਵੱਜ ਗਿਆ ਹੁਣ ਦੁਪਹਿਰ ਦੇ ਤੇ ਬਰਾਤ ਹੁਣ ਆਈ ਆ। ਆਹ ਸੀ ਦੇਖੋ ਵੱਜੀ ਜਾਂਦੇ ਆ ਢੋਲ ਢਮੱਕਾ ਤੇ ਭੰਗੜੇ ਸ਼ੰਗੜੇ ਪਈ ਜਾਂਦੇ ਆ। ਕੇਰਾਂ ਬਰਾਤ ਆ ਗਈ ਆ ਤੇ ਆਪਣੀ ਚਾਹ ਇੱਧਰ ਲੱਗੀ ਪਈ ਆ ਪੂਰੀ। ਆਪਣਾ ਵੀ ਕੰਮ ਜੋਰਾਂ ਸੋਰਾਂ ਦੇ ਭਰੇ ਪਿਆ ਸਾਰੇ ਡੋਂਗੇ। ਆਪਾਂ ਵੀ ਉਡੀਕ ਜੀ ਆ ਕਦੋਂ ਬਰਾਤ ਆਊਗੀ, ਕਦੋਂ ਚਾਹ ਪੀਊਗੀ ਤੇ ਕਦੋਂ ਆਪਾਂ ਵਿਹਲੇ ਹੋਵਾਂਗੇ। ਤੇ ਹੁਣ ਆਈ ਆ ਹਜੇ ਬਰਾਤ, ਦੇਖਦੇ ਆ ਕਿੰਨੇ ਕੁ ਟਾਈਮ ਤੱਕ ਨਿਬੜਦਾ ਕੰਮ। ਹੁਣ ਟਾਈਮ ਹੋ ਗਿਆ ਸੀ ਆਪਣਾ ਚਾਹ ਪੀਣ ਦਾ ਤੇ ਲੱਗਿਆ ਇੱਧਰ ਆਮਲੇਟ ਤੇ ਕਲੇਜੀ ਪੋਟਾ ਖਾਣ। ਤੇ ਇੱਧਰ ਚੱਲੀ ਜਾਂਦੀ ਆ ਚਾਹ। ਥੋੜ੍ਹਾ ਭੁੱਖ ਜਿਹੀ ਲੱਗੀ ਸੀ ਤੇ ਸਬਰ ਜਿਹਾ ਹੁੰਦਾ ਨਹੀਂ ਸੀ, ਤੇ ਇਸੇ ਕਰਕੇ ਆਮਲੇਟ ਤੇ ਆ ਕਲੇਜੀ ਪੋਟਾ ਥੋੜ੍ਹਾ ਜਿਹਾ ਖਾਣ ਲੱਗਿਆ। ਤੇ ਮਠਿਆਈ ਮੁਠਾਈ ਨੂੰ ਤਾਂ ਜੀ ਨਹੀਂ ਕਰਦਾ। ਬਾਕੀ ਇੱਧਰ ਕੰਮ ਜੋਰਾਂ ਸੋਰਾਂ ਤੇ ਚੱਲੀ ਜਾਂਦਾ। ਵਾਹ ਜੰਗੀਰਿਆ, ਆਹ ਤਾਂ ਬੇਕਾਰ ਜਿਹਾ ਬਣਿਆ ਵਾ ਜਗਾਡਾ ਓਏ। ਆਹਾ ਹਾ ਕਲੇਜੀ ਪੋਟਾ ਆਮਲੇਟ ਹੁੰਦਾ ਗਰਮ ਗਰਮ ਲੈ ਲਈ, ਗਿਆ ਵਾ ਲੈਣ। ਆ ਤੇਰੇ ਠੰਡਾ ਤਾਂ ਹੀ ਤਾਂ ਕਹਿਣਾ ਗਰਮ ਖਾ ਲਈ। ਚਾਰ ਵੱਜ ਗਿਆ ਜੀ ਹੁਣ ਸ਼ਾਮ ਦੇ ਤੇ ਵਧੀਆ ਕੰਮ ਚੱਲੀ ਜਾਂਦਾ, ਜੇ ਠੰਡਾ ਜਿਹਾ ਕੰਮ ਚੱਲੀ ਜਾਂਦਾ। ਚਾਰ ਵਜੇ ਅਸੀਂ ਰੋਟੀ ਲਾਤੀ ਆ, ਇਹ ਤੋਂ ਪਹਿਲਾਂ ਸਾਰੇ ਜਣੇ ਚਾਹ ਪੀ ਗਏ ਆ। ਰੋਟੀ ਦੇ ਵਿੱਚ ਆਹ ਕੁਛ ਆ, ਜੇ ਉਧਰ ਚੌਲ ਲੱਗੇ ਵੇ ਆ, ਇੱਧਰ ਰਾਇਤਾ ਆ ਗਿਆ, ਮੂੰਗੀ ਦੀ ਦਾਲ, ਇੱਧਰ ਮਟਰ ਪਨੀਰ, ਸਾਗ, ਮਿਕਸ ਸਬਜ਼ੀ, ਇੱਧਰ ਫੁਲਕੇ ਆ ਗਏ, ਗਜਰੇਲਾ ਆਪਣੀ ਫੇਵਰੇਟ ਆਈਟਮ ਆ, ਇੱਧਰ ਬੱਕਰਾ। ਤੇ ਇੱਧਰ ਚੱਲੀ ਜਾਂਦੀ ਆ ਰੋਟੀ। ਠੰਡਾ ਜਿਹਾ ਚੱਲਦਾ ਜਿਹਾ, ਠੰਡਾ ਜਿਹਾ ਕੰਮ, ਹਲਕਾ ਜਿਹਾ ਨਜ਼ਾਰਾ ਆਉਂਦਾ ਬਾਹਰ, ਕਿਉਂਕਿ ਅੰਦਰ ਆ ਕਸ ਜਿਹਾ ਜਿਹੜਾ ਪੈਂਦਾ ਨਾ ਰਸ ਜਿਹਾ, ਉਹ ਅੰਦਰ ਆ ਸਾਰਾ ਕੁਛ ਨਾ। ਪ੍ਰੋਗਰਾਮ ਨੱਚਣ ਟੱਪਣ ਦਾ, ਟੇਬਲ ਠੱਪਾ ਸਾਰਾ ਕੁਛ ਅੰਦਰ ਲੱਗਿਆ ਵਾ। ਬਾਹਰ ਇੱਥੇ ਸਿਰਫ ਖਾਣੇ ਪੀਣੇ ਦਾ ਹੀ ਆ। ਇੱਧਰ ਸਟਾਲਾਂ ਤੇ ਇੱਥੇ ਆਪਣਾ ਖਾਣਾ ਲੱਗਿਆ ਵਾ। ਤੇ ਹੁਣ ਪੰਜ ਕੁ ਵਜੇ ਤੋਂ ਬਾਅਦ ਵੀ ਇੱਕਦਮ ਹੀ ਖਾਣ ਲੱਗ ਗਏ ਸੀ, ਨੱਚਣ ਟੱਪਣ ਤੋਂ ਬਾਅਦ ਫਿਰ ਇੱਕਦਮ ਹੀ ਰਸ ਜਿਹਾ ਪੈ ਗਿਆ ਸੀ। ਤੇ ਹੁਣ ਪੂਰਾ ਲੱਗਿਆ ਪਿਆ ਖਾੜਾ ਹਨਾ, ਮਗਿਆ ਪਿਆ ਅੰਦਰ ਪੂਰਾ ਇਕੱਠ ਆ। ਤੇ ਇੱਥੋਂ ਤਾਂ ਬਸ ਥੋੜ੍ਹਾ ਜਿਹਾ ਹੀ ਰਹਿ ਗਿਆ, ਅੰਦਰ ਪ੍ਰੋਗਰਾਮ ਇਹ ਪੂਰਾ ਚੱਲੀ ਜਾਂਦਾ। ਇੱਥੇ ਬਸ ਥੋੜ੍ਹੇ ਜਿਹੜੇ ਰੋਟੀ ਖਾਣ ਵਾਲੇ ਰਹਿ ਗਏ, ਉਹ ਖਾਈ ਜਾਂਦੇ ਆ। ਜਿਵੇਂ ਕਿ ਆਹ ਚੱਲੀ ਜਾਂਦੀ ਆ ਹਜੇ ਰੋਟੀ। ਤੇ ਹਨੇਰਾ ਹਨੇਰਾ ਹੋ ਗਿਆ, ਲਾਈਟਾਂ ਇੱਥੇ ਹਜੇ ਲਾਈਆਂ ਨਹੀਂ ਪਾਰਕ 'ਚ ਬਹੁਤੀਆਂ, ਤੇ ਦੇਖੋ ਹਨੇਰਾ ਹਨੇਰਾ ਹੀ ਦਿਖਦਾ। ਤੇ ਬਾਕੀ ਇੱਧਰ ਰੋਟੀ ਮਾੜੀ ਮੋਟੀ ਚੱਲੀ ਜਾਂਦੀ ਆ, ਖਾਈ ਜਾਂਦੇ ਆ ਹਜੇ। ਤੇ ਬਸ ਦੇਖਦੇ ਆ ਕਦੋਂ ਕੁ ਤੱਕ ਨਿਬੜਦਾ। ਹੁਣ ਖਾਣ ਲੱਗਿਆ ਮੈਂ ਰੋਟੀ। ਰੋਟੀ ਹੈਗੀ ਬੱਕਰੇ ਦੀ ਤਰੀ ਨਾਲ, ਪੀਸ ਪੂਸ ਤਾਂ ਮੁੱਕ ਗਏ ਸੀ, ਤਰੀ ਰਹਿ ਗਈ ਇਕੱਲੀ। ਤੇ ਇੱਧਰ ਰੋਟੀ ਚੱਲੀ ਜਾਂਦੀ ਆ ਹਜੇ। ਅੱਠ ਵੱਜ ਗਿਆ ਜੀ, ਹੁਣ ਆਪਾਂ ਆਪਦਾ ਕੰਮ ਸਾਂਭਤਾ। ਜਿਵੇਂ ਕਿ ਇੱਧਰ ਟੇਬਲ, ਇੱਧਰੋਂ ਸਾਰੇ ਸਟੈਂਡ ਵਗੈਰਾ ਚੱਕਤੇ ਆ, ਇੱਧਰੋਂ ਨਿਬੇੜਦਾ ਕੰਮ। ਆਹ ਟੇਬਲ ਇਕੱਠੇ ਕਰਕੇ ਰੱਖਤੇ ਆ ਇੱਥੇ ਜਿਹੜੇ ਲੱਗੇ ਹੋਏ ਸੀਗੇ। ਤੇ ਤੁਹਾਨੂੰ ਲੱਗਦਾ ਹੋਊਗਾ ਵੀ ਨਿਬੜ ਗਿਆ ਕੰਮ ਹਨਾ, ਬਾਹਰੋਂ ਤਾਂ ਜਮਾਂ ਹੀ ਨਹੀਂ ਲੱਗਦਾ ਵੀ ਕੰਮ ਚੱਲੀ ਜਾਂਦਾ, ਕੋਈ ਵੀ ਹੈ ਨਹੀਂਗਾ ਬਾਹਰ, ਪਰ ਅੰਦਰ ਰੌਣਕਾਂ ਲੱਗੀਆਂ ਮੈਂ ਪੂਰੀਆਂ। ਅੰਦਰਲਾ ਮਾਹੌਲ ਦਿਖਾਉਂਦਾ ਤੁਹਾਨੂੰ। ਬਸ ਹੁਣ ਵੈਸੇ ਡੋਲੀ ਤੁਰਨ ਦੀ ਤਿਆਰੀ ਆ, ਨਿਬੜ ਗਿਆ ਸਾਰਾ ਕੰਮ ਧੰਦਾ ਇਹਨਾਂ ਦਾ, ਜੋ ਵੀ ਫੰਕਸ਼ਨ ਸੀ ਨਿਬੜ ਗਿਆ। ਦੇਖੋ ਇੱਧਰ ਇੰਨੇ, ਇੱਧਰ ਇੰਨੇ, ਆਏ ਇਕੱਠ ਪੂਰਾ ਹੀ ਚੱਲੀ ਜਾਂਦਾ। ਦੇਖੋ ਹਜੇ ਵੀ ਕਿੰਨਾ ਕੁ ਟਾਈਮ ਲਾਉਂਦੇ ਆ, ਉਡੀਕੀ ਜਾਂਦੇ ਆ, ਫੇਰ ਹੀ ਘਰੇ ਜਾਵਾਂਗੇ ਆਪਾਂ।
ਸਵਾ ਅੱਠ ਹੋ ਗਿਆ ਜੀ ਤੇ ਹੁਣ ਹਾਲ ਵਿਹਲਾ ਹੋਇਆ। ਅੱਜ ਤਾਂ ਸ਼ੁਕਰ ਹੀ ਮਨਾਉਂਦੇ ਆ ਵੀ ਕੰਮ ਨਿਬੜ ਗਿਆ ਹਨਾ, ਡੋਲੀ ਤੁਰ ਗਈ। ਬਹੁਤ ਔਖੇ ਹੋਏ ਆ ਅੱਜ ਬਈ। ਇੱਕ ਤਾਂ ਦੂਰ ਵਾਟ ਪੈਂਦੀ ਸੀ ਆਪਾਂ ਨੂੰ ਨਾ ਖਾਣਾ ਸਰਵਿਸ ਕਰਨ ਦੀ, ਡੋਂਗੇ ਭਰਨ ਦੀ, ਲੱਤਾਂ ਜਮਾਂ ਫੁੱਲ ਗਿਆ, ਕੱਲ੍ਹ ਦੇ ਹੀ ਥੱਕੇ ਹੋਏ ਸੀਗੇ ਹਨਾ। ਸ਼ੁਕਰ ਮਨਾਉਂਦੇ ਆ ਉੱਠ ਗਏ ਤੇ ਹਾਲ ਹੁਣ ਵਿਹਲਾ ਹੋ ਗਿਆ, ਤੁਹਾਡੇ ਸਾਹਮਣੇ ਹੀ ਆ। ਇੱਧਰ ਜਿਹੜੀ ਮਾੜੀ ਮੋਟੀ ਆ ਕੁਰਸੀ ਕੁਰਸੀ ਅੱਜ ਹੀ ਸ਼ਾਇਦ ਤਿਆਰੀ ਕਰਕੇ ਜਾਣਗੇ ਤੇ ਹੁਣ ਹੀ ਨਿਬੜਿਆ ਹਜੇ, ਉਹ ਸੇ ਇੱਥੇ ਹੀ ਖੜੇ ਆ ਤੇ ਇੱਧਰ ਲੱਗ ਵੀ ਗਏ ਤਿਆਰੀ ਕਰਨ ਕੱਲ੍ਹ ਦੀ। ਤੇ ਆਪਾਂ ਹੁਣ ਘਰ ਨੂੰ ਚੱਲਦੇ ਆ, ਨਿਬੜ ਗਿਆ ਆਪਣਾ ਕੰਮ, ਆਪਾਂ ਘਰੇ ਜਾ ਕੇ ਦੇਖਦੇ ਨਾ ਕੀ ਮਾਹੌਲ ਆ। ਚੱਲਦੇ ਆ ਹੁਣ ਘਰ ਨੂੰ। ਗੁੱਡ ਮਾਰਨਿੰਗ ਜੀ। ਰਾਤ ਦਾ ਵਲੌਗ ਨੂੰ ਬੰਦ ਕੀਤਾ ਨੀਗਾ, ਥੱਕੇ ਵੇ ਸੀ, ਆ ਕੇ ਸੌਂ ਗਏ ਤੇ ਹੁਣ ਮੈਂ ਐਡਿਟ ਕਰ ਰਿਹਾ ਸੀ ਸਵੇਰ ਦਾ ਵੇਲਾ। ਇੱਧਰ ਬੱਚਾ ਪਾਰਟੀ ਮੋਬਾਈਲ ਵੇਖੀ ਜਾਂਦੇ ਆ ਤੇ ਮੈਂ ਸੋਚਿਆ ਚਲੋ ਹੁਣ ਵਲੌਗ ਨੂੰ ਐਂਡ ਕਰਦੇ ਆ ਤੇ ਅਪਲੋਡ ਕਰਦੇ ਆ। ਹੁਣ ਮੈਂ ਐਡਿਟ ਕਰਤਾ ਤੇ ਆਹ ਪਾਰਟ ਲਾ ਕੇ ਤੇ ਅਪਲੋਡ ਕਰ ਦੇਣਾ, ਠੀਕ ਆ। ਚਲੋ ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ bye bye, tata, take care.